ਜਿਹੜੇ ਸ਼ਹੀਦ ਵਾ, ਇਹ ਕੌਮਾਂ ਦਾ ਇਹ ਸਰਮਾਇਆ ਹੁੰਦੇ ਆ, ਕਿਰਤੀਆਂ ਕਾਮਿਆਂ ਦਾ ਸਰਮਾਇਆ ਵਾ। ਉਹ ਸਰਮਾਏ ਦੇ ਵਿੱਚੋਂ ਸਾਡਾ ਇੱਕ ਨਗੀਨਾ ਹੋਰ ਵਾਧਾ ਕਰ ਗਿਆ ਵਾ ਸਰਦਾਰ ਜਸਵੰਤ ਸਿੰਘ ਸਬਾਜਪੁਰਾ, ਜਿਹੜਾ ਕਿਰਤ ਨੂੰ ਬਚਾਉਣ ਲਈ, ਕਿਰਤਿਆਂ ਨੂੰ ਕਿਰਤੀਆਂ ਨੂੰ ਬਚਾਉਣ ਲਈ, ਕਾਮਿਆਂ ਨੂੰ ਬਚਾਉਣ ਲਈ, ਜ਼ਮੀਨਾਂ ਬਚਾਉਣ ਲਈ ਔਰ ਸਰਕਾਰ ਤੋਂ ਜਿਹੜੇ ਪਬਲਿਕ ਅਦਾਰੇ ਉਹ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਆ, ਉਹ ਬਚਾਉਣ ਵਾਸਤੇ ਪਿਛਲਿਆਂ ਪੰਜਾਸੀਆਂ ਦਿਨਾਂ ਤੋਂ ਜਿਹੜਾ ਉਹ ਅੰਦੋਲਨ ਦਾ ਹਿੱਸਾ ਬਣਿਆ ਬੈਠਾ ਸੀਗਾ। ਸੋ ਇਹ ਯੋਧੇ ਨੇ delhi ਅੰਦੋਲਨ ਦੇ ਵਿੱਚ ਵੀ ਭਰਪੂਰ ਯੋਗਦਾਨ ਪਾਇਆ ਆਪਣੀ ਵਾਰੀ ਅਨੁਸਾਰ, ਤੇ ਅੱਜ ਉੱਥੋਂ ਉਹਨਾਂ ਦੀ ਮ੍ਰਿਤਕ ਦੇਹ ਆਈ ਆ, ਕਿਉਂਕਿ ਇੰਨਾ ਜ਼ਿਆਦਾ ਲਗਾਅ ਸੀਗਾ ਉਹਨਾਂ ਨੂੰ। ਅਸਲ ਦੇ ਵਿੱਚ ਪਤਾ ਲੱਗ ਚੁੱਕਾ ਸੀਗਾ ਵੀ ਜਿੰਨੀ ਦੇਰ ਇਕੱਠੇ ਹੋ ਕੇ ਲੜੇ ਨਾ, ਜਿੰਨੀ ਦੇਰ ਤੱਕ ਸਰਕਾਰ ਨੂੰ ਪਿਛਲਖੋਰੀ ਨਾ ਮੋੜਿਆ, ਇਹਨਾਂ ਸਹਿਜੇ ਸਹਿਜੇ ਕਰਕੇ ਸਾਰੇ ਪਬਲਿਕ ਅਦਾਰੇ ਜਿਹੜੇ ਆ ਉਹ ਕਾਰਪੋਰੇਟ ਦੇ ਹਵਾਲੇ ਕਰ ਦੇਣੇ ਆ ਤੇ ਕਾਰਪੋਰੇਟਰ ਫਿਰ ਆਪਣੀ ਮਨਮਰਜ਼ੀ ਦੇ ਭਾਅ ਲਾਉਣਗੇ। ਸੋ ਇਹਦੇ ਤੇ ਉਹਨਾਂ ਨੂੰ ਚਿੰਤਾ ਸੀ, ਉਹ ਚਿੰਤਾ ਦੇ ਵਿੱਚੋਂ ਉਹ ਉੱਥੇ ਸਨ ਤੇ ਅੱਜ ਸ਼ਹੀਦੀ ਜਾਮ ਪੀ ਗਏ ਆ। ਅੱਜ ਉਹਨਾਂ ਦਾ ਅੰਤਮ ਸੰਸਕਾਰ ਆ। ਅਸੀਂ ਅੰਤਮ ਸੰਸਕਾਰ ਤੇ ਸਿਸਟਮ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਗੁਨਾਹ ਨਹੀਂ ਸੀਗਾ ਕੋਈ ਇਹਨਾਂ ਤੋਂ ਪਹਿਲਾਂ ਜਿਹੜੇ ਸ਼ਹੀਦ ਹੋਏ ਉਹਨਾਂ ਦਾ ਵੀ ਤੇ ਜਸਵੰਤ ਸਿੰਘ ਦਾ ਵੀ। ਕੋਈ ਵੱਡੀਆਂ ਮੰਗਾਂ ਨਹੀਂ ਸੀ, ਛੋਟੀਆਂ-ਛੋਟੀਆਂ ਮੰਗਾਂ ਵੀ ਡਬਲਯੂ ਟੀ ਓ ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆ ਜੇ, ਕਿਉਂਕਿ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਕਰਾਉਣਾ ਚਾਹ ਰਿਹਾ ਉਹਨਾਂ ਦੀ ਜਿਹੜੀ ਫਾਰਮਿੰਗ ਆ ਉਹ ਦੋ ਸੌ ਏਕੜ ਤੋਂ ਸ਼ੁਰੂ ਹੁੰਦੀ ਆ, ਸਾਡੀ ਦੋ ਕਨਾਲਾਂ ਵਾਲਾ ਵੀ ਫਾਰਮਰ ਆ। ਅਸਲੀ ਇਹ ਆ ਵੀ ਲੜਾਈ ਇਹ ਆ ਵੀ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਭਾਰਤ ਬਾਹਰ ਆਵੇ, ਵਿਸ਼ਵ ਵਪਾਰ ਦੀਆਂ ਨੀਤੀਆਂ ਨੂੰ ਤਲਾਂਜਲੀ ਦੇ ਕੇ ਜਦੋਂ ਭਾਰਤ ਬਾਹਰ ਆਉਂਦਾ ਵਾ ਤੇ ਫੇਰ ਹੀ ਐਮ ਐਸ ਪੀ ਗਰੰਟਡ ਦਾ ਕਾਨੂੰਨ ਜਿਹੜਾ ਬਣੂਗਾ, ਹਰੇਕ ਚੀਜ਼ ਦੀ ਚੁੱਕਣ ਦੀ ਸਰਕਾਰ ਗਰੰਟੀ ਕਰੇ ਔਰ ਖਪਤਕਾਰ ਨੂੰ ਵੀ ਬਜਵੇਂ ਰੇਟ ਦੇ ਉੱਤੇ ਮਿਲੇ। ਉਹਨੂੰ ਵੀ ਇਹ ਨਹੀਂ ਵੀ ਦਸ ਰੁਪਏ ਕਿਲੋ ਆਲੂ ਖਰੀਦ ਲਿਆ ਵਾ ਆਪਣੇ ਵਪਾਰੀ ਨੇ ਤੇ ਖਪਤਕਾਰ ਨੂੰ ਚਾਲੀ ਰੁਪਏ ਕਿਲੋ ਦੇਵੇ। ਇਹ ਚੀਜ਼ਾਂ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਵਾ ਉਹ ਅੰਦੋਲਨ ਲੜ ਰਿਹਾ ਸੀਗਾ ਜਸਵੰਤ ਸਿੰਘ। ਇਹ ਕਰ ਰਿਹਾ ਸੀਗਾ ਵੀ ਭਾਈ ਦੋ ਸੌ ਦੇ ਮਨਰੇਗਾ ਮਜ਼ਦੂਰ ਨੂੰ ਦਿਓ ਤੇ ਸੱਤ ਸੌ ਰੁਪਈਆ ਦਿਹਾੜੀ ਦਿਓ। ਮਜ਼ਦੂਰ ਤੇ ਕਿਸਾਨ ਵੀ ਦੇਸ਼ ਦਾ ਕੰਮ ਆਈਆਂ, ਇਹਨਾਂ ਨੂੰ ਅਠਵੰਜਾ ਸਾਲ ਦੀ ਉਮਰ ਤੋਂ ਬਾਅਦ ਦਸ ਹਜ਼ਾਰ ਪੈਨਸ਼ਨ ਦਿਓ, ਚਿੱਪ ਵਾਲੇ ਮੀਟਰ ਲਾਉਣੇ ਸਰਕਾਰ ਬੰਦ ਕਰੇ। ਸੋ ਛੋਟੀਆਂ-ਛੋਟੀਆਂ ਮੰਗਾਂ ਵਾ ਜਿਹੜੀਆਂ ਸਰਕਾਰ ਦੇ ਅੰਡਰ ਆਉਂਦੀਆਂ, ਜਿਹੜਾ ਸਰਕਾਰ ਦਾ ਹੱਕ ਬਣਦਾ ਵਾ। ਸੋ ਸਰਕਾਰ ਨੇ ਲੋਕਤੰਤਰ ਦਾ ਘਾਣ ਕਰਦਿਆਂ ਹੋਇਆਂ ਜਿਵੇਂ ਆਪ ਕਿੱਲ ਕੋਕੇ ਠੋਕ ਤੇ ਹਿਰਾਵਾਂ ਦੇ ਵਿੱਚ ਦੀਵਾਰਾਂ ਕਰਤੀਆਂ ਸੀ, ਉਹਨਾਂ ਦੇ ਨਾਲ ਮੱਥਾ ਲਾ ਕੇ ਬੈਠਾ ਹੈ ਜਸਵੰਤ ਸਿੰਘ। ਅੱਜ ਉਹਨਾਂ ਦੀ ਸ਼ਹੀਦੀ ਤੇ ਉਹਨਾਂ ਨੂੰ ਸਲੂਟ ਕਰਦੇ ਹੋਏ ਇਹ ਕਹਿਣਾ ਚਾਹੁੰਦੇ ਤੁਹਾਡੇ ਮਾਧਿਅਮ ਰਾਹੀਂ ਵੀ ਤੁਸੀਂ ਚਲੇ ਗਏ ਜੇ ਜਸਵੰਤ ਸਿੰਘ ਜੀ, ਜਗ੍ਹਾ ਬਣਾ ਕੇ ਰੱਖਿਓ। ਅਸੀਂ ਲੋਕਾਂ ਲਈ ਸਰਬੱਤ ਦੇ ਭਲੇ ਲਈ ਲੜਦੇ ਲੜਦੇ ਇਸ ਰਾਹ ਦੇ ਪਾਂਧੀ ਬਣ ਕੇ ਆਈਏ। ਸਾਡੇ ਕਰਮਾਂ ਦੇ ਵਿੱਚ ਵੀ ਕਿਤੇ ਤੇਰੇ ਵਰਗੀ ਜਿਹੜੀ ਆ ਉਹ ਸ਼ਹੀਦੀ ਹੋਵੇ ਤੇ ਅਸੀਂ ਇਹ ਕਹਿ ਸਕੀਏ ਫਖਰ ਦੇ ਨਾਲ ਵੀ ਜਿੱਧਰ ਨੂੰ ਸਾਡਾ ਜਸਵੰਤ ਸਿੰਘ ਗਿਆ ਸੀ ਉਧਰ ਨੂੰ ਅਸੀਂ ਵੀ ਜਾ ਰਹੇ ਹਾਂ। ਲੋਕਾਂ ਨੂੰ ਹਰ ਹਾਲ ਦੇ ਵਿੱਚ ਜਿਤਾਵਾਂਗੇ, ਇੱਕ ਸੌ ਚਾਲੀ ਕਰੋੜ ਭਾਰਤੀਏ ਹਰ ਹਾਲ ਦੇ ਵਿੱਚ ਜਿੱਤਣਗੇ। ਇਹ ਤਹੱਈਆ ਕੀਤਾ ਸੀਗਾ ਸਰਦਾਰ ਜਸਵੰਤ ਸਿੰਘ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।